ਹੁਸ਼ਿਆਰਪੁਰ ਦੇ ਪਿੰਡ ਮਹਿਮਦੋਵਾਲ ਕਲਾਂ ਦੇ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਆ। ਪਿੰਡ ਵਾਸੀ ਜਿਹੜੇ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ, ADC Rahul Chaba ਜੀ ਨੂੰ ਮਿਲੇ ਆ, ਆਪਣਾ ਮੰਗ ਪੱਤਰ ਦਿੱਤਾ, ਸਮੱਸਿਆ ਇਹਨਾਂ ਨੇ ਦੱਸੀ ਹੈ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਕਸ਼ਮੀਰਾ ਸਿੰਘ ਜੀ।
ਇੱਥੇ ਤੁਸੀਂ ADC ਸਾਹਿਬ ਨੂੰ ਅੱਜ ਮਿਲੇ ਹੋ?
ਹਾਂਜੀ।
ਕੀ ਸਮੱਸਿਆ ਹੈ ਜੀ?
ਸਮੱਸਿਆ ਹੈ ਕਿ ਜਿਹੜਾ ਬਰਸਾਤ ਦਾ ਪਾਣੀ ਹੈ ਜੀ, ਇਹ ਸਾਡੇ ਪਿੰਡ ਦੇ ਵਿੱਚੋਂ ਰਿਲੀਜ਼ ਹੁੰਦਾ ਸੀ। ਸਾਡੇ ਪਿੰਡ ਦੇ ਨਾਲ ਬਾਊਂਡਰੀ ਲੱਗਦੀ ਹੈਗੀ ਦੂਸਰੇ ਪਿੰਡ ਦੀ, ਭੁੱਲੇਵਾਲ ਗੁੱਜਰਾਂ ਦੀ। ਉਹ ਜਿਹੜੇ ਦੂਸਰੇ ਪਿੰਡ ਦੇ ਹੈਗੇ ਲੋਕ, ਜਿਹੜੇ ਜਿਹਨੇ ਜ਼ਿਮੀਂਦਾਰ ਹੈ, ਉਹਨੇ ਉਹ ਸਾਡਾ ਪਾਣੀ ਜਿਹੜਾ ਪਿੰਡ ਦੀ ਨਿਕਾਸੀ ਆ ਘਰਾਂ ਦੀ, ਉਹ ਰੋਕ ਦਿੱਤੀ। ਉਹਦੀ ਵਜ੍ਹਾ ਨਾਲ ਸਾਡੇ ਪਿੰਡ ਦੇ ਜਿਹੜੇ ਲਾਗੇ ਲਾਗੇ ਦੇ ਘਰ ਵਾ, ਸਾਰਿਆਂ ਦੇ ਅੰਦਰ ਪਾਣੀ ਜਾ ਵੜ ਗਿਆ ਉਹਦੇ ਵਿੱਚ। ਫਿਰ ਹੁਣ ਉਹਦੇ ਹੱਲ ਵਾਸਤੇ ਅਸੀਂ DC ਸਾਹਿਬ ਕੋਲ ਆਏ ਸੀਗੇ।
ਠੀਕ ਹੈ ਜੀ।
ਤੇ DC ਸਾਹਿਬ ਤਾਂ ਨਹੀਂ ਮਿਲੇ, ਪਰ ਸਾਨੂੰ ADC ਸਾਹਿਬ ਮਿਲ ਗਏ।
ਹਾਂਜੀ ਹਾਂਜੀ ਕੀ ਭਰੋਸਾ?
ਉਹਨਾਂ ਨਾਲ ਗੱਲਬਾਤ ਹੋਈ ਆ। ਉਹਨੇ ਹੁਣ ਸਾਨੂੰ ADC ਕਿਹੜਾ ਬਈ, ADC ਕਿਹਦੇ ਕੋਲ ਭੇਜੇ ਹੈ?
ਚਲੋ, ਦੂਸਰੇ ADC ਸਾਹਿਬ ਡਿਵੈਲਪ
ਦੂਸਰੇ ADC ਸਾਹਿਬ ਕੋਲ ਭੇਜ ਦਿੱਤਾ ਸਾਨੂੰ।
ਅੱਛਾ ਜੀ।
ਅਸੀਂ ਹੁਣ ਉਹਨਾਂ ਕੋਲ ਜਾ ਰਹੇ ਹਾਂ।
ਅੱਛਾ ਅੱਛਾ। ਇਹ ਜਿਹੜੀ ਸਮੱਸਿਆ ਹੈ, ਇਹ ਕਦੋਂ ਕਦੋਂ ਆ ਤੇ ਕਿੰਨੇ ਕੁ ਲੋਕ, ਯਾਨੀ ਕਿੰਨੇ ਕੁ ਘਰ ਨੇ ਉੱਥੇ ਤੁਹਾਡੇ?
ਦੇਖੋ, ਜਿਹੜੀ ਸਮੱਸਿਆ ਹੈ ਕੋਈ 4-5 ਸਾਲ ਤੋਂ ਆ ਚੱਲ ਰਿਹਾ। ਜਦੋਂ ਵੀ ਅਸੀਂ ਇੱਥੇ ਆਉਂਦੇ ਹਾਂ ਕਿਸੇ ਵੀ ਦਫ਼ਤਰ, ਉਹ ਸਾਨੂੰ ਇਹ ਕਹਿੰਦੇ ਵੀ ਇਹ ਤਾਂ ਕੋਰਟ ਕੇਸ ਚੱਲ ਰਿਹਾ। ਹਾਲਾਂਕਿ ਕੋਰਟ ਕੇਸ ਦਾ ਇਹਦੇ ਨਾਲ ਕੋਈ ਮਤਲਬ ਨਹੀਂ ਹੈ।
ਹੂੰ ਹੂੰ
ਮਤਲਬ ਸਿਰਫ ਗੰਦੇ ਪਾਣੀ ਦੀ ਨਿਕਾਸੀ ਦਾ ਸੀ, ਉਹ ਹੀ ਭੂਮੀ ਰੱਖਿਆ ਵਾਲਿਆਂ ਤੋਂ ਪਾਈਪਲਾਈਨ ਪਵਾ ਚੁੱਕੇ ਆ, ਉਹ ਪੈ ਚੁੱਕੇ ਆ, ਲੇਕਿਨ ਬਰਸਾਤੂ ਪਾਣੀ ਦੀ ਨਿਕਾਸੀ ਨਹੀਂ ਦੇ ਰਹੇ। ਇਸ ਕਰਕੇ ਹਰ ਇੱਕ ਦਫ਼ਤਰ 'ਚ ਵੀ ਜਾ ਕੇ ਆਏ ਆ। ਹੁਣ ਇੱਥੇ DC ਸਾਹਿਬ ਨੂੰ ਮਿਲਣ ਆਏ ਸੀ, ਲੇਕਿਨ DC ਸਾਹਿਬ ਮਿਲੇ ਨਹੀਂ, ADC ਸਾਹਿਬ ਨੂੰ ਮਿਲੇ ਆ, ਜਿਨ੍ਹਾਂ ਨੂੰ ਸਾਨੂੰ ਭਰੋਸਾ ਦਿੱਤਾ ਵੀ ਤੁਹਾਡਾ ਕੰਮ ਜਲਦੀ ਤੋਂ ਜਲਦੀ ਹੋ ਜਾਊਗਾ।
ਤੇ ਜਿਹੜੀ ਇਹ ਸਮੱਸਿਆ ਹੈਗੀ, ਇਹ ਦੂਸਰੇ ਪਾਸਿਓਂ ਪਾਣੀ ਆਉਂਦਾ ਜਾਂ ਚੋਈ ਦਾ ਆਉਂਦਾ, ਕਾਹਦਾ ਪਾਣੀ ਆਉਂਦਾ?
ਇਹ ਪਾਣੀ ਜੀ ਵਿੱਚੋਂ ਖੇਤਾਂ ਦਾ ਆਉਂਦਾ ਜੀ।
ਅੱਛਾ, ਬਾਰਿਸ਼ ਦੇ?
ਹਾਂ, ਬਾਰਿਸ਼ ਦੇ ਨਾਲ ਜਿਹੜਾ ਬਰਸਾਤੂ ਪਾਣੀ ਆ ਜੀ।
ਪਿੰਡ ਦਾ ਵੀ ਆਉਂਦਾ।
ਬਰਸਾਤੂ ਪਾਣੀ ਆ ਪਿੰਡ ਦਾ ਵੀ, ਜਿਹੜਾ ਪਿੰਡ ਦੀ ਉਹਦੀ ਨਿਕਾਸੀ ਕਰ ਦਿੱਤੀ ਉਹ ਨਾਲੀਆਂ ਦੇ ਪਾਣੀ ਦੀ, ਉਹ ਪਾਈਪਲਾਈਨ ਹੋ ਗਈ ਉਹ ਆ ਜੀ। ਉਹਦੀ ਕੋਈ ਪ੍ਰੋਬਲਮ ਨਹੀਂ, ਸਿਰਫ ਬਰਸਾਤੂ ਪਾਣੀ ਦੀ ਆ। ਉਹ ਇਸ ਵੇਲੇ ਇੰਨੀ ਆ, ਪਹਿਲੇ ਮੀਂਹ ਦੇ ਨਾਲ ਹੀ ਇਸ ਨਾਲ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ।
ਕਿੰਨੇ ਕੁ ਘਰ ਆਪਣੇ, ਕਿੰਨੀ ਕੁ ਆਬਾਦੀ ਹੈ ਪਿੰਡ?
ਆਬਾਦੀ ਹੋਊਗੀ 200-250 ਘਰ ਹੋਊਗਾ ਜੀ।
ਅੱਛਾ, ਤੇ ਮਾਲਪੁਰ ਤੋਂ ਕਿੰਨੀ ਕੁ ਦੂਰੀ ਤੇ ਪੈ?
ਮਾਲਪੁਰ ਤੋਂ 4-5 ਕਿਲੋਮੀਟਰ ਆ ਜੀ।
ਪਹਿਲਾਂ ਵੀ ਤੁਸੀਂ ਮਿਲੇ ਆ ਜ਼ਿਲ੍ਹਾ ਪ੍ਰਸ਼ਾਸਨ?
ਪਹਿਲਾਂ ਅਸੀਂ ਜੀ 4 ਸਾਲ ਤੋਂ ਲਾਣੇ ਆ ਜੀ, ਦੌੜ ਲੱਗੀ ਉਹ ਸਾਡੀ ਸੁਣਵਾਈ ਨਹੀਂ ਕਿਸੇ ਨੇ ਵੀ ਕੀਤੀ। ਉਹ ਬੰਨ ਦਾ ਕੋਈ ਐਡਾ ਮਤਲਬ ਨਹੀਂ, ਉਠਾਇਆ ਜਾ ਸਕਦਾ ਆ, ਪਰ ਉਹਦੀ ਕੋਈ ਕੇਅਰ ਨਹੀਂ ਕਰਦਾ ਕੋਈ ਵੀ ਸਰਕਾਰੀ ਮੁਲਾਜ਼ਮ, ਕੋਈ ਵੀ ਜਾ ਕੇ ਉੱਥੇ ਕੇਅਰ ਨਹੀਂ ਕਰਦਾ।
ਕਿਸੇ ਤਰ੍ਹਾਂ ਦਾ ਕੋਈ ਰਾਜਨੀਤਿਕ ਦਬਾਅ ਤਾਂ ਨਹੀਂ ਹੈ ਵੀ ਕਈ ਵਾਰੀ ਪਾਰਟੀਆਂ ਦਾ
ਰਾਜਨੀਤੀ ਦਬਾਅ ਤਾਂ ਕੋਈ ਨਹੀਂ ਹੈਗਾ ਜੀ।
ਕਿਉਂਕਿ ਇਦਾਂ ਹੁੰਦਾ ਕਈ ਵਾਰੀ ਵੀ ਦੂਸਰੇ ਪਾਰਟੀ ਦੀ ਵੀ ਪੰਚਾਇਤ ਹੁੰਦੀ ਹੈ ਜਾਂ ਮੈਂਬਰ ਹੁੰਦੇ।
ਪਾਰਟੀਆਂ ਦਾ ਜੀ ਵਿੱਚ ਕੋਈ ਕੋਈ ਕਰਦਾ ਵੀ ਹੁੰਦਾ ਮਾੜਾ ਮੋਟਾ, ਪਰ ਨਹੀਂ, ਪੰਚਾਇਤ ਇੱਕ ਵਾ।
ਵੀ ਕੋਈ ਨਹੀਂ ਹੈ।
ਪੰਚਾਇਤ ਇੱਕ ਵਾ, ਪਿੰਡ ਸਾਰਾ ਇੱਕ ਪਾਸੇ ਆ। ਸਿਰਫ ਉਹਨੀ ਪਾਣੀ ਮੋਹਰੋਂ ਬੰਨ੍ਹ ਦਿੱਤਾ, ਉਹ ਬੰਨ੍ਹ ਬੰਨ੍ਹਣਾ ਚਾਹੀਦਾ ਸੀ, ਉਹ ਗਲਤ ਕਰ ਦਿੱਤਾ ਜੀ। ਪਾਣੀ ਪਾਣੀ 100 200 ਸਾਲ ਤੋਂ ਉੱਥੇ ਹੀ ਜਾਂਦਾ ਜੀ।
ਪਾਣੀ ਕਿੰਨਾ ਕਿੰਨਾ?
5 ਤੋਂ 7 ਫੁੱਟ ਹੈ ਜੀ।
ਜਦ ਦਾ ਵੀ ਆਬਾਦੀ ਹੋਈ ਆ, ਪਾਣੀ ਉੱਥੇ ਹੀ ਜਾਂਦਾ। ਬਰਸਾਤ ਦਾ ਪਾਣੀ, ਮੀਂਹ ਦੇ ਪਾਣੀ ਦਾ ਜਿਹੜਾ ਉਹ ਨਾਲਾ ਉੱਥੇ ਲੱਗਾ ਆ ਪੱਕਾ।
ਅੱਛਾ, ਕਿੰਨਾ ਕੁ ਪਾਣੀ ਆ ਜਾਂਦਾ ਜੋ ਬਾਰਿਸ਼ ਹੁੰਦੀ ਹੈ?
ਘਰਾਂ 'ਚ ਖੜਾ ਜੀ।
ਪਾਣੀ ਦਾ ਜੀ ਤੁਸੀਂ ਇਹ ਸਮਝ ਲਓ ਵੀ ਜਿਸ ਵੇਲੇ ਸਾਰਿਆਂ ਖੇਤਾਂ ਦਾ ਜ਼ਿਆਦਾ ਮੀਂਹ ਪੈਂਦਾ ਤਾਂ ਜਿੱਦਾਂ ਚੋਅ ਭਰਿਆ ਆਉਂਦਾ, ਇੱਦਾਂ ਪਾਣੀ ਆਉਂਦਾ ਆ।
5 ਤੋਂ 7 ਫੁੱਟ।
ਹੁਣ ਵੀ ਘਰਾਂ 'ਚ ਖੜਾ ਜੀ ਪਾਣੀ।
ਭਰਿਆ ਪਾਣੀ ਆਉਂਦਾ, ਹੁਣ ਘਰਾਂ 'ਚ ਖੜ੍ਹਾ ਆ। ਜਿੱਦਾਂ ਚੋਅ ਭਰਿਆ ਬੜਾ ਜਾਂਦਾ, ਇੱਦਾਂ ਜਾਂਦਾ ਜੀ ਪਾਣੀ। ਹਾਂ, ਉਹ ਲੋਕਾਂ ਦੇ ਘਰਾਂ 'ਚ ਵੜਦਾ ਜੀ। ਇਹਦੀ ਮਿਹਰਬਾਨੀ ਕੀਤੀ ਜਾਵੇ।
ਸੋ ਤੁਸੀਂ ਸੁਣਿਆ ਕਿ ਪਿੰਡ ਵਾਸੀਆਂ ਦੀ ਸਮੱਸਿਆ ਪਿਛਲੇ 5-4 ਸਾਲ ਤੋਂ ਜਿਹੜੀ ਕਾਫੀ ਹੈ। ਜ਼ਿਲ੍ਹਾ ਪ੍ਰਸ਼ਾਸਨ ਤੋਂ ਪਹਿਲਾਂ ਵੀ ਆਈ ਹੈ, ਹੁਣ ਵੀ ਆਈ ਹੈ। ਏਡੀਸੀ ਸਾਹਿਬ ਨਾਲ ਵੀ ਗੱਲ ਹੋਈ, ਸਿਰਫ ਭਰੋਸਾ ਦਿੱਤਾ ਜਾਂਦਾ ਹੈ। ਪਹਿਲਾਂ ਵੀ ਭਰੋਸਾ ਦਿੱਤਾ ਗਿਆ ਔਰ ਹੁਣ ਵੀ ਜਿਹੜਾ ਭਰੋਸਾ ਦਿੱਤਾ ਗਿਆ। ਇਹਨਾਂ ਦੀ ਮੰਗ ਹੈ ਜਿਹੜਾ ਇਹਨਾਂ ਦੀ ਸਮੱਸਿਆ ਆ ਪਹਿਲ ਦੇ ਆਧਾਰ ਤੇ ਜਿਹੜੀ ਹੱਲ ਕੀਤੀ ਜਾਵੇ, ਤਾਂ ਕਿ ਜਿਹੜੇ ਇਹ ਘਰ ਦੇ ਵਿੱਚ ਜਿੱਦਾਂ ਗੰਦਾ ਪਾਣੀ ਆਉਂਦਾ ਆ, ਉਹ ਬਿਮਾਰੀਆਂ ਤੋਂ ਜਾਂ ਹੋਰ ਸਮੱਸਿਆ ਤੋਂ ਰਾਹਤ ਮਿਲ ਸਕੇ। ਸਹਿਯੋਗੀ ਦੀਪਕ ਦੇ ਨਾਲ ਹੁਸ਼ਿਆਰਪੁਰ ਤੋਂ ਮੈਂ ਸੁਨੀਲ ਲੱਖਾ।
Excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.